ਹਾਂਜੀ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। ਅੱਜ ਚੱਲੇ ਆਂ ਜੀ ਨਾਭੇ ਏਜੰਸੀ ਚੱਲੇ ਆਂ ਜੀ ਤੇ ਹੋ ਗਏ ਆਂ ਜੀ ਅਸੀਂ ਰੈਡੀ ਸ਼ੈਡੀ, ਪੱਗ ਪੁੱਗ ਬੰਨ੍ਹ ਲਈ ਆ। ਵੇਖਣ ਚੱਲੇ ਆਂ ਜੀ preet ਨਵਾਂ 75 ਨਿੰਜਾ। ਕਿੱਥੇ ਕੁ ਆ ਗਏ ਭਲਾ ਆਪਾਂ?
ਧੁੰਦ ਲੱਥ ਲੈਣ ਦੇ ਹੁਣ।
ਧੁੰਦ ਲੱਥ ਫੇਰ ਹੀ ਲੱਗੂ ਪਤਾ। ਇੱਥੇ ਕੀ ਜ਼ਿਆਦੀ ਨਹੀਂ ਹੋ ਗਈ?
ਆਹ ਦੱਸੂਗਾ ਸਾਲਾ ਕਿੱਥੇ ਆ ਗਈ।
ਬੜੀ ਛੇਤੀ ਪੈਂਡਾ ਵਧਿਆ। ਉਹ ਜਦੋਂ ਉਹਨੇ ਲਾਇਆ ਸੀ ਉਦੋਂ 90 ਸੀ ਇਹ।
ਆਹੋ।
ਜਲੰਧਰ ਤੋਂ ਮੇਰੇ ਹਿਸਾਬ ਨਾਲ 20 ਕਿਲੋਮੀਟਰ ਪਿੱਛੇ ਨਹੀਂ।
ਪਲਾਂਟ ਦੀ ਲਾ ਸਿੱਧੀ ਲੋਕੇਸ਼ਨ ਲੱਗ ਸਕਦੀ? ਪਲਾਂਟ ਦੀ ਲਾ ਸਿੱਧੀ, ਇੱਥੋਂ ਕਿੰਨਾ ਵਾ?
Preet tractor and combine.
ਰਹਿ ਗਿਆ 153 ਕਿਲੋਮੀਟਰ। ਗੱਡੀ ਆ ਤੇ ਕੀ ਰਾਹ ਇਹਨਾਂ ਦਾ?
ਇਹ ਤਾਂ ਗਿਆ ਤੇ ਦਿਨ ਮੇਰੇ ਹਿਸਾਬ ਨਾਲ ਚੜ੍ਹਨਾ ਹੀ ਉੱਥੇ ਜਾ ਕੇ ਜਾਪਦਾ।
ਰਾਤ ਰਾਤ ਪਹੁੰਚ ਜਾਣਾ। ਲੈ ਵੀ ਇੱਕ ਗੱਲ ਈ, ਮੈਨੂੰ ਇਹ ਜਿੰਨਾ ਟਾਈਮ ਕੋਈ ਆਖੇ ਨਾ ਵੀ ਇੰਨੇ ਵਜੇ ਸਵੇਰੇ ਉੱਠਣਾ, ਆਟੋਮੈਟਿਕ ਹੀ ਜਾਗ ਆ ਜਾਂਦੀ ਉਨੇ ਵਜੇ ਹੀ।
ਨਹੀਂ ਚੰਗਾ। ਨਹੀਂ, ਉਹਦਾ ਮੇਰਾ ਵੀ ਟਾਈਮ ਇਹੋ ਹੀ ਆ, ਮਤਲਬ 5, 5:10, 5:15 ਤੇ ਉੱਠ ਪੈਂਦਾ ਮੈਂ।
ਬਾਅਦ 'ਚ ਮੇਲੇ ਤੇ ਜਾਣਾ ਕਿਤੇ ਟਰੈਕਟਰ ਵਾਲਾ ਕਿ ਕੀ ਹਿਸਾਬ ਹੈ?
ਬਾਅਦ ਉੱਥੇ ਲੱਗ ਗਏ।
ਉਹ ਮੇਰੇ ਹਿਸਾਬ ਨਾਲ ਜਿੱਥੇ ਆ ਚੱਲੇ ਟਰੈਕਟਰ, ਇੱਥੇ ਤੇ ਨਹੀਂ ਕਿਤੇ ਲੱਗਣਾ ਲੁੱਗਣਾ।
ਇੱਥੇ ਲੱਗਣਾ, ਪਰ ਜੇ ਉੱਥੇ ਜਾਣਾ ਤੇ ਟਰੈਕਟਰ ਨੇ ਤੇ ਲੇਟ ਬੜੀ ਜਾਣਾ।
ਭਾਵੇਂ ਐਮੀ ਵਿਰਕ ਦੀ ਸ਼ੂਟਿੰਗ ਤੇ ਚੱਲੇ ਹੋਣੇ ਵੀ।
ਨਹੀਂ, ਨਹੀਂ।
ਕੋਈ ਨਹੀਂ, ਜਿਹੜੀਆਂ ਇੰਨੀਆਂ ਟਰਾਲੀਆਂ ਟਰੈਕਟਰ ਜਾਣ ਡਏ ਆ।
ਉਹ ਪਤਾ ਨਹੀਂ ਆ, ਹੋ ਸਕਦਾ।
ਉਹ ਵੀ ਇੰਨੀਆਂ ਟਰਾਲੀਆਂ ਟਰੈਕਟਰ ਇਕੱਠੇ ਨਹੀਂ ਨਾ ਜਾ ਸਕਦੇ। ਮਤਲਬ ਹੋ ਸਕੇ ਵੀ ਸ਼ੂਟਿੰਗ 'ਚ ਇਹੋ ਜਿਹਾ ਕੰਮ ਹੁੰਦਾ। ਨਾਲੇ ਕੱਲੇ ਪਰ ਟਰੈਕਟਰ ਪੈਸੇ ਭਰ ਦੇਣੇ ਉਹਨੇ।
ਅੱਗੇ ਇੱਕ ਹੈਂ?
ਪਰ ਟਰੈਕਟਰ ਪੈਸੇ ਭਰੂਗਾ।
ਹਾਂ।
ਸ਼ੂਟਿੰਗ 'ਚ ਅਗਲੇ ਨੇ ਪੈਸੇ ਲੈਣੇ ਭਾਜੀ।
ਚਲੋ ਜੀ, ਖਲਾਰੋ ਢਾਬੇ ਤੇ।
ਨਾਲੇ ਇੱਥੇ ਇੱਕ ਵਾਰੀ ਲੋਕੇਸ਼ਨ ਚੈੱਕ ਕਰ ਲਈ ਹੈ ਨਾ।
ਚੰਗੀ ਤਰ੍ਹਾਂ ਲੋਕੇਸ਼ਨ ਵੇਖ ਲਾ ਹੁਣ।
ਨਾਲੇ ਚਾय ਚਾय ਪੀ ਚਾय। ਲੋ ਜੀ ਮਿੱਤਰੋ, ਲੋ ਜੀ ਸਰਮੇਲ ਜੀ।
ਲੱਤਾਂ ਦਾ ਤੇ ਬ੍ਰੈਡ ਬਣਾ ਤਾ।
ਆਂਹਦਾ ਲੱਤਾਂ ਦਾ ਬ੍ਰੈਡ ਬਣਾ ਤਾ ਮੇਰੀਆਂ। ਉਹਦਾ ਬਹੁਤ ਤੁਰਦਾ ਹੀ ਐ ਕਰਕੇ ਚੋਮਾ ਹੀ ਨਿਕਲਦਾ ਸੀ। ਚਲੋ ਜੀ ਫਿਰ, ਇੱਕ ਵਾਰੀ ਤੂੰ ਇੱਥੇ ਵੇਖ ਲੈ ਨਾ ਫੋਨ ਤੇ। ਆਇਓ ਜੀ। ਲੋ ਜੀ, ਪਹੁੰਚ ਗਏ ਜੀ ਢਾਬੇ ਤੇ। ਲਓ ਵੀ ਮਿੱਤਰ, ਪਹੁੰਚ ਗਏ ਜੀ ਨਾਭੇ ਦੇ ਕੋਲ ਹੀ ਆ ਗਏ ਆ, ਢਾਬੇ ਤੇ ਆਏ ਆ ਹੁਣ। ਨਾਭਾ ਰਹਿ ਗਿਆ ਦੂਰ, ਅਜੇ ਢਾਬੇ ਤੇ ਆਏ ਆ। ਆ ਗਿਆ ਕੀਰਤ ਢਾਬਾ ਤੇ ਇੱਥੋਂ ਸਿਰਫ 40 ਕੁ ਕਿਲੋਮੀਟਰ ਦੀ ਵਾਟ ਆ, 40 ਤੋਂ ਵੀ ਘੱਟ ਹੀ ਆ ਹਿਸਾਬ ਨਾਲ। ਤੇ ਚਾਹ ਚੂਹ ਪੀਣੀ, ਚਾਹ ਪੀ ਕੇ ਤੇ ਫਿਰ ਜਾਂਦੇ ਆ, ਮਿਲਦੇ ਆ ਤੁਹਾਨੂੰ ਪਲਾਂਟ ਦੇ ਵਿੱਚ। ਤੇ ਬਾਕੀ ਜੁੜੇ ਰਹੋ ਆਪਣੇ ਵਲੌਗ ਨਾਲ।
ਫਾਰਮ ਟੈਕ।
ਫਾਰਮ ਟੈਕ ਆ, ਉਹ ਮੰਨ ਲਓ ਉਹ ਕਰਤਾਰ ਤਿਆਰ ਹੋਣ ਡਈ ਆ। ਆ ਕੇ ਇਹਨੂੰ ਡਿਲੀਵਰ ਹੋਣ ਲੱਗੀ ਆਪਦੀ, ਹਨਾ, ਕਿ ਜਾਂ ਹੋਈ ਹੋਣੀ ਆ।
ਸਾਡੇ ਬੰਦੇ ਵੀ ਆਏ ਆ ਨਾ।
ਹੈਂ? ਆਏ ਇੱਥੇ ਕਿ ਨਹੀਂ?
ਕਿੱਥੇ?
ਆਵਾਜ਼ ਘਟਾ ਦੀ ਮਾੜੀ ਜਿਹੀ।
ਕਿੱਥੇ? ਕਿਹੜੀ ਜੇ? ਕਰਤਾਰ। ਚੱਲ ਖਲੋ ਜਾ, ਅਸੀਂ ਮੇਰੀ ਗੱਲ ਸੁਣੀ। ਆ ਕੇ ਮਿਲਦੇ ਆ, ਏਜੰਸੀ ਦੇ ਗਾੜੀਓਂ ਦੀ ਲੰਘਣ ਡਏ ਅਸੀਂ। ਚਲੋ ਬਾਹਰ ਪਿੱਛੇ ਮੁੜੀਂ ਮਾੜਾ ਮਾੜੀ। ਘੁਮਾ, ਘੁਮਾ। ਗੱਡੀ ਘੁਮਾਈ ਮਾੜੀ। ਆ ਗਈ। ਆ ਗਿਆ। ਮਾੜਾ ਮਾੜਾ।
ਕੌਣ ਆ?
ਗੋਪੀ ਹੋਣੀ ਆਏ।
ਉਹ ਵੀ ਅੱਜ ਆਏ ਨੇ ਸਾਰੇ।
ਮੈਨੂੰ ਰਾਤੀ ਡੇ ਕਹਿਣਾ ਤੇ ਮੈਂ ਕਿਹਾ ਮੇਰੇ ਕੋਲ ਟਾਈਮ ਨਹੀਂ ਹੈਗਾ। ਹੁਣ ਇਹਨੂੰ ਨਾ ਦੱਸਿਓ, ਇਹਨੇ ਕਹਿਣਾ ਹੁਣ ਕਿੰਨਾ ਟਾਈਮ ਲੱਗ ਗਿਆ।
ਹੈਂ?
ਮੈਂ ਰਾਤੀ ਨੂੰ ਬਹਾਨੇ ਡਿਆ ਮਾਰਨ ਦਾ, ਮੈਂ ਫੋਨ ਨਹੀਂ ਚੁੱਕਿਆ। ਤੇ ਕਹਿੰਦੀ ਨੂੰ ਮੈਂ ਕਿਹਾ ਤੈਨੂੰ ਮੈਂ ਦੱਸਦਾ, ਬੈਕ ਕਾਲ ਕਰਦਾ ਈ।
ਬਾਹਰ ਕਿ ਅੰਦਰ?
ਬਾਹਰੇ, ਬਾਹਰੇ ਆਂਦਾ ਬੂਹੇ ਖੜੀ ਆ।
ਨਾ ਲੈ ਲਈ ਆ?
ਲਈ ਆ ਉਹਨਾਂ ਨੇ, ਮੇਰੇ ਨਾਲ ਗੱਡੀ ਇੰਨਾ ਜੀ ਹੋਣੀ ਆ।
ਕਰਤਾਰ ਲਈ ਆ ਨਾ?
ਹਾਂ, ਉਹ ਅੱਗੇ ਕਰਤਾਰ ਦਾ ਜਿੱਥੇ ਬੂਹਾ। ਆਹ ਇਹ ਵੀ ਪਰੇ ਆ।
ਚੰਗਾ।
ਉਹ ਖਲੋਤਾ ਸੀ ਸਾਹਮਣੇ ਖੱਟਾ ਪਰਨਾ ਪਰਾ।
ਉਹ?
ਹਾਂ। ਉਹ ਚਾਹ ਬੜੀ ਪੀ ਹੋਣੀ।
ਕੱਲਾ ਕੱਲਾ ਚਾਹ ਪੀ ਜਾਂਦਿਆਂ ਆ। ਹੁਣ ਕਿੱਦਾਂ ਟਾਈਮ ਲੱਗ ਗਿਆ ਸ਼ਰਮੇਲ ਤੇਰਾ?
ਲਓ ਜੀ ਮਿੱਤਰੋ, ਕਰਤਾਰ ਕੰਬਾਈਨ ਵਾਲਿਆਂ ਦੀ ਇੱਥੇ ਏਜੰਸੀ ਆ, ਉਧਰ ਪਲਾਂਟ ਬਣਦਾ। ਉੱਥੇ ਵੀਰ ਨੇ ਕੰਬਾਈਨ ਲੈਣੀ, ਪਿੰਡ ਆਪਣੇ ਲਾਗੋਂ ਹੀ ਮੁੰਡਾ ਨੇ ਕੰਬਾਈਨ ਲੈਣੀ ਕਰਤਾਰ, ਉਹਨੂੰ ਮਿਲ ਕੇ ਚੱਲੇ। ਚਲੋ ਜੀ। ਲਓ ਜੀ, ਮਿਲ ਕੇ ਵੀਰ ਨੂੰ ਪਾ ਤੇ ਚੱਲੇ ਅਸੀਂ ਪਲਾਂਟ ਵੱਲ ਨੂੰ, preet ਵੱਲ ਨੂੰ ਜਾਣ ਡਏ ਜੀ।
ਉਹ ਲਿਖਿਆ preet।
Shed ਵੀ ਇਹਨਾਂ ਦੇ ਹਨਾ।
ਗੱਡੀ ਬਾਹਰ ਲੱਗ ਗਈ।
ਨਹੀਂ, ਅੰਦਰ ਹੀ ਬਾਹਰ।
ਅਰੇ ਬਾਹਰ ਲਾਤਾ ਬੋਰਡ ਨਾ ਵੱਡੇ ਦਾ ਵੀ। ਲਓ ਜੀ, ਪਹੁੰਚ ਗਏ ਜੀ ਨਾਭੇ preet ਤੇ। ਲਓ ਜੀ, ਪਹੁੰਚ ਗਏ ਜੀ ਪਲਾਂਟ 'ਚ। ਉਹ ਲੱਗੇ ਆ ਟਰੈਕਟਰ।
ਵਾਈਟ ਚੁੱਕਦੇ ਹੋ ਫਿਰ।
ਉਹਨੂੰ ਵੀਰ ਨੂੰ ਬਾ ਵੀਰ ਬਹਿ ਕੇ ਵੇਖ।
ਤੂੰ ਵੇਖ।
ਬਹਿ, ਕੋਈ ਨਹੀਂ।
ਵੇਖੋ, ਚੈੱਕ ਕਰ ਲਓ ਸਾਰਾ ਕੁਝ।
ਚੜ੍ਹ। ਲਓ ਜੀ। ਇਹ ਲੈ ਵੀ ਟਰੈਕਟਰ ਆ ਗਿਆ preet ਦਾ ਸਪੈਸ਼ਲ ਐਡੀਸ਼ਨ। ਠੀਕ ਹੈ। ਆਪਣਾ 7549 ਵਾ, ਮਤਲਬ ਉਹ ਕਹਿੰਦੇ ਤਿਆਰ ਕਰਕੇ ਤੁਹਾਨੂੰ ਦਵਾਂਗੇ 7549। ਤੁਸੀਂ ਇੱਕ ਵਾਰੀ ਇਹ ਵੇਖੋ, ਬਾਕੀ ਲੁੱਕ ਇਸ ਤਰ੍ਹਾਂ ਦੀ ਹੋਊਗੀ, ਪਲੱਸ ਉਹਦੇ ਵਿੱਚ ਲਿਫਟ ਕਪੈਸਿਟੀ ਜ਼ਿਆਦਾ ਹੋਊਗੀ ਤੇ ਇੰਜਨ ਦੀ HP ਜ਼ਿਆਦਾ ਹੋਊਗੀ ਬਸ। ਬਾਕੀ ਤੇ ਰੇਸ ਦੇ ਰੇਸ।
ਇੰਡੀਕੇਟਰ ਚਲਾ, ਇੰਡੀਕੇਟਰ। ਲਓ ਵੀ ਮਿੱਤਰੋ, ਉਹ ਜਿਹਾ ਮੈਨੇਜਰ ਲੱਗਾ।
ਹਾਂ, ਮੈਂ ਕਿਹਾ ਉਧਰ ਦੇਖੋ।
ਹਾਂ।
ਟੀ ਗੁੱਟੀ ਵਾਲੇ ਟਾਇਰ ਦੇਣ ਲੱਗ ਪਏ ਜਿਹੜੀ ਲੋਕੀ ਡਿਮਾਂਡ ਕਰਦੇ ਆ।
ਆ ਉਹ ਮੈਨੇਜਰ ਲੱਗਾ ਜੀ।
ਹਾਂ।
ਆਇਓ। ਹੈਂ? ਅੱਛਾ, ਇਹ ਹੁਣ ਇਹ ਪਲੇਟਫਾਰਮ ਦੇਣਾ ਮੈਨੂੰ।
ਦੋਨੋਂ ਆਪਸ਼ਨ ਨੇ।
ਠੀਕ ਹੈ।
ਕਿਆ ਕਹਿਣਾ ਹੋ ਗਿਆ
ਆਪਾਂ ਦਿੱਤਾ ਟਰੈਕਟਰ ਦੇ ਨਾਲ ਦਾ 60 ਦਾ ਚਾਰ ਟਰੈਕਟਰ ਦਿੱਤਾ ਇਹਦੇ ਨਾਲ ਦਾ ਪਲੇਟਫਾਰਮ ਵਾਲਾ।
ਹੂੰ।
ਠੀਕ ਹੈ, ਇਹ ਠੀਕ ਹੈ ਜੀ।
ਹਾਂ, ਇਹ ਬਿਲਕੁਲ ਸਹੀ ਹੈ। ਮੈਂ ਵੀਰ ਨੂੰ ਉੱਥੇ ਦੱਸਣਾ ਮੈਂ ਕਿੱਡਾ ਸੋਹਣਾ ਡੈ ਪਿਆ ਲੱਗਣਾ।
ਬਾਕੀ ਸਾਰਾ 60 49 ਉਹੀ ਆ, ਇਹਨੂੰ ਪਲੱਸ ਪਲੇਟਫਾਰਮ ਕਰਤਾ। ਸਹੀ ਆ ਹਨਾ?
ਬਸ ਉਹਨੂੰ ਪਲੇਟਫਾਰਮ ਦੱਸਿਆ, ਹੋਰ ਕੁਛ ਨਹੀਂ ਇਹਦੇ ਵਿੱਚ।
ਹੂੰ।
ਹੈਂ?
ਆਹੋ।
ਫਰਕ ਇਹਦਾ ਵੇਖੀ ਕਿੰਨਾ ਪਾਉਂਦੇ ਭਲਾ ਰੇਟ ਦਾ। ਪੁੱਛਣ ਭਲਾ ਉਹਦਾ ਇਹਦਾ ਕਿੰਨਾ
ਕਰ ਲੈ, ਪੁੱਛ ਲੈਣੀ। ਉਹ ਮੈਨੇਜਰ ਵੇਖ ਕੇ ਆਈਏ।
ਚਲੋ ਫਿਰ, ਚਲੋ ਫਿਰ। ਜਹਾਜੀ ਵਿਖਾ ਦਈਏ। ਖਾ ਲਈਏ ਯਾਰ ਕੋਈ, ਭੁੱਖ ਲੱਗ ਗਈ ਆ। ਕਿਹੜਾ ਮੰਗਾਇਆ?
ਕਰਾਇਆ ਵਾ ਤੰਦੂਰੀ ਪੀਜ਼ਾ, ਇੱਕ ਸੈਂਡਵਿਚ ਤੇ ਇੱਕ ਬਰਗਰ।
ਭਲਵਾਨਾ।
ਹਾਂਜੀ, ਹੈਲੋ। ਹਾਂ, ਆਹੋ।
ਲਓ ਵੀ ਮਿੱਤਰੋ, ਛਕ ਲਿਆ ਪ੍ਰਸ਼ਾਦਾ। ਓਏ ਜਹਾਜੀ ਦੇ ਘੋੜਾ ਲੈਣਾ ਈ।